ਜੋ ਇਹਨੇ ਖੇਤ ਵਾਹਤਾ, ਉਹਨੇ ਇਹਨੂੰ ਗ੍ਰੀਨ ਕਰ ਦੇਣਾ।
ਇੱਦਾਂ ਇਹ ਸਿਸਟਮ ਮਤਲਬ ਜਿੱਥੇ ਸਟੀਅਰਿੰਗ ਨੂੰ ਇੱਕ ਵਾਰ ਬੰਨ। ਲਓ ਜੀ ਮਿੱਤਰੋ, ਤੇ ਇੱਕ ਤੁਹਾਨੂੰ ਨਾ ਆਪਾਂ ਨਵੀਂ ਚੀਜ਼ ਦਿਖਾਉਣੇ ਆ, ਤੇ ਨਵੀਂ ਤਕਨੀਕ ਆ, ਨਵੇਂ ਯੁੱਗ ਦੀ ਆ, ਤੇ ਨਾ ਉਹ ਟੌਪਕੌਨ ਕੰਪਨੀ ਨੇ ਬਣਾਈ ਹੈਗੀ। ਤੇ ਇੱਕ ਤਰ੍ਹਾਂ ਦਾ ਸਟੀਅਰਿੰਗ ਆ ਆਟੋਮੈਟਿਕ, ਤੇ ਬੰਦਾ ਹੇਠਾਂ ਖੜ੍ਹ ਕੇ ਮਤਲਬ ਟਰੈਕਟਰ ਨੂੰ ਡਰਾਈਵ ਕਰ ਸਕਦਾ, ਤੇ ਖੇਤ ਦੇ ਚਾਰੇ ਕੋਨਿਆਂ 'ਤੇ ਜਾ ਕੇ ਆਪਾਂ ਉਹਦਾ ਖੇਤਰਫਲ ਕੱਢ ਕੇ, ਤੇ ਖੇਤਰਫਲ ਵੀ ਉਹਦਾ ਜਿਹੜਾ ਨਿਕਲਣਾ ਨਾ, ਤੇ ਉਹ ਪੂਰਾ ਜਿਹੜੇ ਪਿੱਛੇ ਆਪਣਾ ਟਰੈਕਟਰ ਦੇ ਇੰਪਲੀਮੈਂਟ ਪਾਇਆ ਉਹਦੇ ਹਿਸਾਬ ਨਾਲ ਦੇ ਨਾਲ ਨਿਕਲਣਾ ਵੀ ਕਿੰਨੇ ਗੇੜੇ ਆਉਣੇ ਆ ਖੇਤ ਦੇ ਵਿੱਚ, ਕਿੰਨੇ ਨਹੀਂ ਆਉਣੇ। ਉਹ ਸਾਰਾ ਡਿਟੇਲ ਦੇ ਵਿੱਚ ਨਾ ਆਪਾਂ ਡੈਮੋ ਦੇ ਵਿੱਚ ਤੁਹਾਨੂੰ ਦਿਖਾਵਾਂਗੇ, ਤੇ ਆਪਾਂ ਡੈਮੋ ਲਵਾਂਗੇ ਬਾਈ ਤੋਂ, ਤੇ ਪੂਰੀ ਤੁਹਾਨੂੰ ਆਪਾਂ ਇਨਫੋਰਮੇਸ਼ਨ ਦੇਵਾਂਗੇ। ਤੇ ਉਹ ਟੌਪਕੌਨ ਕੰਪਨੀ ਦਾ ਪਹਿਲਾਂ ਤੁਹਾਨੂੰ ਆਪਾਂ ਕੰਪਨੀ ਨਾਲ ਵੀ ਗੱਲ ਕਰਾਵਾਂਗੇ ਵੀ ਕੀ ਗੱਲਬਾਤ ਆ, ਕਿੰਨਾ ਪ੍ਰਾਈਜ਼ ਆ। ਤੇ ਆਪਣੇ ਅੱਜ ਦੇ ਵੀਡੀਓ ਦੇ ਨਾਲ ਬਣੇ ਰਹੋ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਲਿਓ। ਲਓ ਜੀ, ਇੱਧਰ ਛਪੰਜਾ ਵੀ ਟਰੈਕਟਰ ਖੜਾ, ਤੇ ਨਾ ਇੱਕ ਟੌਪਕੌਨ ਕੰਪਨੀ ਆ ਜਿਹੜਾ ਕਿ ਇਹਦੇ ਤੇ ਸਿਸਟਮ ਲਾਉਂਦੀ ਆ ਸਟੀਅਰਿੰਗ ਤੇ, ਉਹ ਤੁਹਾਨੂੰ ਦਿਖਾਉਣਾ ਹੈਗਾ ਆਪਾਂ। ਅਤੇ ਆਟੋ ਸਟੀਅਰਿੰਗ ਸਿਸਟਮ ਐਂ ਸਿੱਧਾ ਹੀ ਰਹਿੰਦਾ ਗਾ, ਤੇ ਆਪਣੇ ਆਪ ਮਤਲਬ ਇਹਨੂੰ ਉਹ ਕਰਨ ਦੀ ਲੋੜ ਨਹੀਂ, ਇਹ ਆਪਣੇ ਆਪ ਹੀ ਸਿੱਧਾ ਰੱਖਦਾ ਟਰੈਕਟਰ ਨੂੰ। ਕੋਈ ਆਲੂ ਬੀਜਣੇ ਜਿਵੇਂ ਸੁਪਰ ਸੀਡਰ 'ਤੇ ਚਲਾਉਣਾ, ਹਰੇਕ ਚੀਜ਼ ਦੇ ਮਤਲਬ ਇਹਨੂੰ ਜਮਾਂ ਸਿੱਧਾ ਰੱਖੂ, ਕੋਈ ਉਹ ਨਹੀਂ। ਉਹ ਨਾਲ ਉੱਧਰ ਬਾਈ ਦੱਸ ਰਿਹਾ ਜਿਵੇਂ।
खंबा वगैरह कुछ नहीं है, तो हम ट्रैक्टर और इम्प्लीमेंट को इसके चारों तरफ घुमा देते हैं। उसके बाद जब ये पैटर्न चलाएगा, इसको ऑलरेडी डेटा है कि यहाँ पे कुछ ऑब्स्टेकल है, ये से टर्न ले लेगा, स्ट्रेट लाइन चलेगी, खुद से टर्न भी लेगा। और जो लाइन से लाइन की एक्यूरेसी, मतलब रो से रो की एक्यूरेसी है, वो दो से तीन सेंटीमीटर की है। अब कंबाइन में बैठ के आप सोच सकते हो दो से तीन सेंटीमीटर की एक्यूरेसी दे सकते हो? सोचना भी मुश्किल है, करना तो छोड़ दो, ये वो कर सकते हो। इसके साथ आप पीछे इसका कैलकुलेशन जो है खाली ट्रैक्टर का नहीं लेता, पीछे इम्प्लीमेंट का भी कैलकुलेशन ले लेता। हमें एक बार कोई ट्रैक्टर की चौड़ाई, कोई छोटा है, एक ट्रैक्टर की चौड़ाई, और जितनी बार आप नया इम्प्लीमेंट लगाएंगे उस इम्प्लीमेंट का डेटा आपको एक बार भरना पड़ेगा, उसके बाद कभी भी नहीं भरना। उसके बाद जब भी आप आए यहाँ पे आके आप इसको ट्रैक्टर को ऑन कर दो, बस।
कितने का है?
चार पिचहत्तर का है बाबू जी, और पचास हजार रुपए की सब्सिडी है।
ਟਰੈਕਟਰ ਤੇ ਬੰਦੇ ਦੀ ਵੀ ਮਿਲਦੀ ਅਗਲਾ ਆ ਕੇ।
ਲਓ ਜੀ, ਜਿਹੜਾ ਇਹ ਸਿਸਟਮ ਨਾ ਬਾਈ ਕਹਿੰਦਾ ਚਾਰ ਲੱਖ ਪਝੱਤਰ ਹਜ਼ਾਰ ਰੁਪਏ ਦਾ ਇਹ ਸਿਸਟਮ ਹੈਗਾ, ਤੇ ਪੰਜਾਹ ਹਜ਼ਾਰ ਰੁਪਏ ਦੇ ਉੱਤੇ ਸਬਸਿਡੀ ਆ, ਟੌਪਕੌਨ ਕੰਪਨੀ ਦੇ ਇਹ।
ये सैटेलाइट से चलता है, इसमें कोई इंटरनेट इंटरनेट किसी
ਇੱਕ ਤਰ੍ਹਾਂ ਜਿਵੇਂ ਸੈਟੇਲਾਈਟ ਕੰਮ ਕਰਦੀ ਆ, ਉਹ ਉਸ ਤਰ੍ਹਾਂ ਕੰਮ ਕਰਦਾ ਹੈ ਸੈਟੇਲਾਈਟ ਦੀ ਤਰ੍ਹਾਂ।
अगर आपको इसको चलते हुए देखना है
ਪੂਰੇ ਖੇਤ ਨੂੰ ਵੀ ਮਾਪ ਲੈਂਦਾ ਔਰ ਮਤਲਬ ਜਿੱਥੇ ਜਿੱਥੇ ਨੂੰ ਜਾਣਾ ਪੂਰਾ ਮਾਪਿੰਗ ਕਰ ਮੈਪਿੰਗ ਕਰਕੇ ਕੰਮ ਕਰਦਾ।
हमारे टेक्निकल पार्टनर वहाँ पे डेमो फार्म में ये चल रहा है पिछले तीन साल से, आप चाहे तो वहाँ पे देख सकते हैं। तो स्क्रीन में कितना खेत जुताई हो गया, कितना खेत बचा है, कितने आर पी एम पे चल रहा है, कौन सी एरिया में चल रहा है, पिछले साल कितना टाइम लिया था, इस साल कितना टाइम चलने वाला है। खेत में चलने से पहले ही आपको पैटर्न बता देगा।
ਤੇ ਬਾਈ ਕਹਿੰਦਾ ਬਾਕੀ ਨਾ ਪਿਛਲੇ ਸਾਲ ਦੇ ਸਾਰਾ ਰਿਕਾਰਡ ਰੱਖਦਾ ਵੀ ਕਿੰਨਾ ਟਾਈਮ ਖੇਤ ਨੂੰ ਜਤਾਈ ਨੂੰ ਲਿਆ ਸੀਗਾ ਤੇ ਇਸ ਵਾਰ ਕਿੰਨਾ ਲੈ ਰਿਹਾ।
पूरा।
ਲੈ ਵੀ ਮਿੱਤਰੋ, ਜਿਵੇਂ ਆਪਾਂ ਤੁਹਾਨੂੰ ਦਿਖਾਇਆ ਨਾ ਸਟੀਅਰਿੰਗ ਆਪਣੇ ਆਪ ਕੰਮ ਕਰਦਾ ਜਿਹੜਾ, ਤੇ ਉਹਦਾ ਬਾਈ ਨਾ ਇੱਥੇ ਡੈਮੋ ਚੱਲ ਰਿਹਾ ਸੀਗਾ ਤੇ ਉਹਦਾ ਆਪਾਂ ਡੈਮੋ ਲਵਾਂਗੇ ਵੀ ਕੀ ਗੱਲਬਾਤ ਆ, ਕਿ ਕਿਵੇਂ ਕੰਮ ਕਰਦਾ ਹੈਗਾ ਤੇ ਕਿੰਨੀ ਕੀਮਤ ਆ ਗਈ, ਸਾਰੀ ਇਨਫੋਰਮੇਸ਼ਨ ਲਵਾਂਗੇ। ਬਾਕੀ ਆਜੋ ਜੀ, ਬਣੇ ਰਹੋ ਆਪਣੀ ਵੀਡੀਓ ਦੇ ਨਾਲ, ਤੁਹਾਨੂੰ ਦਿਖਾਉਣੇ ਆਪਾਂ ਡੈਮੋ। ਹਲੋ ਜੀ ਸਰ, ਲਾਇਓ ਮਾਈਕ।
ਇੱਥੇ ਲਾ ਲਓ, ਇੱਥੇ ਲਾ ਲਓ।
ਹਾਂਜੀ ਹਾਂ ਸਰ, ਲਾ ਲਓ ਜੀ, ਆਵਾਜ਼ ਬਸ ਸਹੀ ਆਊਗੀ। ਲਓ ਜੀ ਮਿੱਤਰੋ, ਚੱਲ ਰਿਹਾ ਸੀ ਡੈਮੋ ਤੇ ਹੁਣ ਬਾਈ ਤੋਂ ਲੈਨੇ ਆਪਾਂ ਸਾਰੀ ਇਨਫੋਰਮੇਸ਼ਨ ਵੀ ਕਿਵੇਂ ਕੰਮ ਕਰਦਾ ਇਹ ਸਟੀਅਰਿੰਗ, ਕੀ ਗੱਲਬਾਤ ਆ ਕੀ। ਦੱਸਿਓ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ। ਇਹ ਜੋ ਡੈਮੋ ਅਸੀਂ ਦੇ ਰਹੇ ਹਾਂ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ Farm Power Machinery and Engineering College ਤੋਂ ਡੈਮੋ ਦੇ ਰਹੇ ਹਾਂ। ਇਹ ਆਟੋ ਸਟੀਅਰਿੰਗ ਟਰੈਕਟਰ ਹੈ ਜੀ।
ਠੀਕ ਹੈ ਜੀ।
ਇਹਦੇ ਨਾਲ ਇੱਕ ਉੱਥੇ ਦੇਖੋ ਐਂਗਲ ਸੈਂਸਰ ਲੱਗਿਆ ਤੇ ਇੱਕ ਛੱਤ ਦੇ ਉੱਪਰ ਜੀ ਪੀ ਐਸ ਲੱਗਿਆ ਹੋਇਆ ਤੇ ਇਹ ਇੱਕ ਆਟੋ ਸਟੀਅਰਿੰਗ ਲੱਗਿਆ ਜੀ।
ਠੀਕ ਹੈ ਜੀ ਸਰ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਆ, ਜਿਹੜੀ ਵੀ ਤੁਸੀਂ ਮਤਲਬ ਫੀਲਡ ਦੇ ਵਿੱਚ ਲਿਜਾ ਕੇ ਤੁਸੀਂ ਕੁਝ ਵੀ ਕਲਟੀਵੇਟਰ ਜਾਂ ਚਲਾਉਣਾ ਹੈ ਜਾਂ ਰੋਟਾਵੇਟਰ ਚਲਾਉਣਾ ਜਾਂ ਡਰਿਲ ਮਸ਼ੀਨ ਚਲਾਉਣੀ ਆ, ਉਹਦੀ ਤੁਹਾਨੂੰ ਡਿਮੈਂਸ਼ਨ ਇਹਦੇ ਵਿੱਚ ਫੀਡ ਕਰਨੀ ਪਊ ਜੀ।
ਠੀਕ ਹੈ ਜੀ ਸਰ। ਠੀਕ ਹੈ ਜੀ।
ਇਹਦੇ ਵਿੱਚ ਤੁਸੀਂ ਫੀਡ ਕਰ ਦੋਗੇ ਇਹਨੂੰ, ਫਿਰ ਉਸ ਖੇਤ ਦੇ ਵਿੱਚ ਤੁਸੀਂ ਚਾਰੇ ਖੂੰਜਿਆਂ ਤੁਹਾਨੂੰ ਟਰੈਕਟਰ ਨੂੰ ਖਾਲੀ ਉੱਪਰ ਕਲਟੀਵੇਟਰ ਚੱਕ ਕੇ ਲੈ ਕੇ ਜਾਣਾ ਪੈਣਾ।
ਠੀਕ ਹੈ ਸਰ।
ਉਸ ਤੋਂ ਬਾਅਦ ਫਿਰ ਇਹਨੇ ਆਪਣੇ ਆਪ ਹੀ ਦੱਸ ਦੇਣਾ ਤੁਹਾਨੂੰ ਵੀ ਆਹ ਖੇਤ ਦੇ ਵਿੱਚ ਇੰਨੀਆਂ ਲਾਈਨਾਂ ਨੇ, ਇੰਨੇ ਰੋਹ ਤੇ ਨੇ ਚੱਲਣਾ ਦੇਖੋ।
ਠੀਕ ਹੈ। ਠੀਕ ਹੈ ਜੀ।
ਤੇ ਇਹ ਆਟੋਮੈਟਿਕ ਹੀ ਫਿਰ ਤੁਸੀਂ ਪਹਿਲੇ ਸਾਰਾ ਗੇੜਾ ਕਢਾ ਕੇ ਤੁਸੀਂ ਪਹਿਲੇ ਪੁਆਇੰਟ ਤੇ ਜਦੋਂ ਪਹੁੰਚ ਗਏ,
ਠੀਕ ਹੈ। ਇਹ ਜੁਤਾਈ ਤੋਂ ਪਹਿਲਾਂ ਹੀ ਪਹਿਲਾਂ ਗੇੜਾ ਦੇਣਾ ਸਾਰੇ।
ਹਾਂ ਪਹਿਲਾਂ ਆਪਾਂ ਮਤਲਬ ਇਹਨੂੰ ਖਾਲੀ ਗੇੜਾ ਦਿਖਾ ਕੇ ਲਿਆਉਣਾ ਖੇਤ ਨੂੰ ਵੀ ਕਿੱਥੇ ਆਪਾਂ ਇਸ ਨੂੰ ਚਲਾਉਣਾ, ਤੇ ਉਸ ਖੇਤ ਦੇ ਵਿੱਚ ਫਿਰ ਇਸ ਨੂੰ ਆਪ ਕੇ ਪਹਿਲੀ ਲਾਈਨ ਤੇ ਜਦੋਂ ਲਿਆਉਂਗੇ, ਫਿਰ ਇੱਥੇ A B C D ਚਾਰ ਪੁਆਇੰਟ ਤੁਹਾਡੇ ਬਣ ਜਾਣਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਚਾਰੇ ਪੁਆਇੰਟ ਬਣ ਜਾਣ ਖੇਤ ਦੇ ਜੀ।
ਉਸ ਤੋਂ ਬਾਅਦ ਫਿਰ ਇਹ ਆਟੋ ਦਾ ਲੱਗਿਆ ਜੀ।
ਹਾਂਜੀ ਸਰ।
ਤੇ ਫਿਰ ਤੁਸੀਂ ਜਦੋਂ ਪਹਿਲੇ ਪੁਆਇੰਟ ਤੇ ਆ ਗਏ, ਪਹਿਲੇ ਪੁਆਇੰਟ ਤੇ ਆ ਕੇ ਇਹਨੂੰ ਤੁਸੀਂ ਟਰੈਕਟਰ ਨੂੰ ਰੋਕ ਕੇ ਇੱਧਰ ਦੋ ਪੋਜੀਸ਼ਨ ਤੇ ਡਰਾਫਟ ਕੰਟਰੋਲ ਲੱਗੇ ਨੇ, ਜਿੰਨਾ ਕੁ ਤੁਸੀਂ ਡੂੰਘਾ ਲੈ ਕੇ ਜਾਣਾ ਚਾਹੁੰਦੇ ਹੋ ਉੱਥੇ ਤੁਸੀਂ ਪਹਿਲੇ ਗੇੜੇ ਸੈੱਟ ਕਰ ਦਿਓ।
ਅੱਛਾ ਜੀ। ਠੀਕ ਹੈ ਜੀ। ਹਾਂਜੀ ਹਾਂ, ਲਿਫਟ। ਠੀਕ ਹੈ ਜੀ।
ਉਸ ਤੋਂ ਬਾਅਦ ਇਹਨੂੰ ਹੱਥ ਨਹੀਂ ਲਾਉਣਾ ਤੁਸੀਂ, ਆਪਣੇ ਹੀ ਜਾ ਕੇ ਇਹ ਸਾਰੇ ਖੇਤ ਦੇ ਵਿੱਚ ਵਾਹੀ ਕਰ ਦੂਗਾ ਤੁਹਾਨੂੰ ਜੀ।
ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਲਾਸਟ ਗੇੜਾ ਆ ਗਿਆ, ਇੱਥੇ ਇੱਕ ਰੈੱਡ ਕਲਰ ਦਾ ਸਿਗਨਲ ਆ ਜੂ, ਤੁਹਾਨੂੰ ਪਤਾ ਲੱਗ ਜਾਣਾ ਵੀ ਸਾਡੇ ਅੱਗੇ ਮਤਲਬ ਜਿਹੜਾ ਗੇੜੇ ਨੇ ਉਹ ਖਤਮ ਹੋ ਗਏ।
ਖਤਮ
ਤੇ ਤੁਹਾਨੂੰ ਆਪ ਫਿਰ ਇਸ ਨੂੰ ਸਟੀਅਰਿੰਗ ਨੂੰ ਮੈਨੂਅਲ ਹੱਥ ਨਾਲ ਫੜਨਾ ਪੈਣਾ ਜੀ।
ਫੜਨਾ ਪੈਣਾ।
ਹੁਣ ਮੈਂ ਤੁਹਾਨੂੰ ਇਹ ਚਲਾ ਕੇ ਦਿਖਾਉਣਾ ਜੀ।
ਹਾਂਜੀ
ਸਾਡੇ ਅੱਜ ਕਿਸਾਨ ਮੇਲੇ ਤੇ ਬਹੁਤ ਕਿਸਾਨ ਭਰਾ ਬੜੀ ਦੂਰੋਂ ਆਏ ਨੇ।
ਹਾਂਜੀ ਸਰ,
ਜਦੋਂ ਇਸ ਆਟੋ ਸਟੀਅਰਿੰਗ ਨੂੰ ਚੱਲਦਾ ਦੇਖਿਆ, ਉਹਨਾਂ ਦਾ ਮਨ ਬਹੁਤ ਖੁਸ਼ ਹੋਇਆ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਬੜੀਆਂ ਤਕਨੀਕਾਂ, ਮਤਲਬ ਬੜੇ ਸੁਚੱਜੇ ਢੰਗ ਨਾਲ ਇਹ ਤਕਨੀਕਾਂ ਲੋਕਾਂ ਦੇ ਤੱਕ ਪਹੁੰਚਾ ਰਹੇ ਨੇ।
ਬਹੁਤ ਖੁਸ਼। ਹਾਂਜੀ ਹਾਂ, ਹਾਂਜੀ ਹਾਂਜੀ
ਤੇ ਮੈਂ ਹੁਣ ਇਹਦੀ ਤੁਹਾਨੂੰ ਡੈਮੋ ਫੀਲਡ ਦੇ ਵਿੱਚ ਕਰਕੇ ਦੱਸ ਰਿਹਾ।
ਹਾਂਜੀ। ਤੇ ਹਾਂਜੀ ਸਰ, ਤੇ ਇੱਕ ਨਾ ਸਰ ਨਾ ਇਹ ਜ਼ਿਆਦਾ ਚੱਲ ਰਿਹਾ, ਅਸੀਂ ਵੀ ਦੇਖਿਆ, ਸਾਨੂੰ ਵਧੀਆ ਲੱਗਿਆ ਵੀ ਜਿਵੇਂ ਗੇੜੇ ਦੇ ਗੇੜਾ ਵਿੱਚ ਨਹੀਂ ਆਉਂਦਾ ਹੈਗਾ ਨਾ, ਉਹਦੇ ਨਾਲ ਟਾਈਮ ਦੀ ਬਚਤ ਵੀ ਹੁੰਦੀ ਹੈ ਤੇ ਡੀਜ਼ਲ ਦੀ ਵੀ ਬਚਤ ਹੁੰਦੀ ਹੈ।
ਹਾਂਜੀ, ਇਹ ਵੀ ਮੈਂ ਤੁਹਾਨੂੰ ਦੱਸਦਾ ਵੀ ਜਦੋਂ ਪਹਿਲੇ ਗੇੜੇ ਤੇ ਇਹ ਗਿਆ ਜੀ ਤੇ ਦੂਸਰੇ ਮਤਲਬ ਜੋ ਉਹਦੀ ਰੋਹ ਆ ਉਹਦੇ ਨਾਲ ਬਿਲਕੁਲ ਟੱਚ ਕਰਕੇ ਗਿਆ, ਉਹਦੇ ਉੱਪਰ ਨਹੀਂ ਗਿਆ।
ਹਾਂਜੀ ਹਾਂ, ਹਾਂਜੀ,
ਭਾਵੇਂ ਜਿੰਨਾ ਮਰਜ਼ੀ ਐਕਸਪਰਟ ਡਰਾਈਵਰ ਹੋਵੇ, ਵਾਹੁਣ ਵੇਲੇ ਉਹ ਇੱਕ ਲਾਈਨ ਦੇ ਉੱਪਰੋਂ ਲਾਈਨ ਦੂਸਰੀ ਚੜ੍ਹ ਜਾਂਦੀ ਹੈ ਜੀ।
ਉੱਪਰ ਨਹੀਂ ਗਿਆ। ਹਾਂਜੀ ਹਾਂ, ਹੋ ਜਾਂਦੀ ਹੈ ਜੀ, ਹੁੰਦੀ।
ਇੱਕ ਹੋਰ ਫਾਇਦਾ, ਤੁਸੀਂ ਰਾਤ ਨੂੰ ਜੇ ਵਾਹੁੰਦੇ ਹੋ ਤਾਂ ਰਾਤ ਨੂੰ ਇਹਦਾ ਬਹੁਤ ਫਾਇਦਾ ਜੀ, ਆਪਣੇ ਆਪ ਹੀ ਇਹਨੇ ਦੂਸਰੀ ਲਾਈਨ ਤੇ ਜਾਣਾ।
ਹੂੰ, ਹਾਂਜੀ ਹਾਂ,
ਜੇ ਆਮ ਬੰਦਾ ਚਲਾਉਂਦਾ ਹੱਥ ਨਾਲ ਤਾਂ ਉਹ ਦੁਬਾਰੇ ਉੱਥੇ ਹੀ ਗੇੜੇ ਦੇ ਜਾਂਦਾ।
ਹਾਂਜੀ ਹਾਂ, ਉੱਥੇ ਹੋ ਜਾਂਦਾ ਜੀ।
ਡੀਜ਼ਲ ਦੀ ਬਚਤ ਹੁੰਦੀ ਹੈ ਤੇ ਤੁਹਾਡੇ ਸਮੇਂ ਦੀ ਬਚਤ ਹੁੰਦੀ ਹੈ ਇਸ ਦੇ ਨਾਲ।
ਤੇ ਇੱਕ ਸਰ ਨਾ ਜਦੋਂ ਆਪਾਂ ਕਣਕ ਬੀਜਦੇ ਹਾਂ ਜਿਵੇਂ ਸੁਪਰ ਸੀਡਰ ਨਾਲ, ਤੇ ਉਹ ਜ਼ਿਆਦਾ ਅਣਜਾਣ ਡਰਾਈਵਰ ਹੁੰਦਾ ਨਾ, ਡਰਦਾ ਡਰਦਾ ਇਦਾਂ ਹੁੰਦਾ ਵੀ ਪਾੜਾ ਨਾ ਰਹਿ ਜੇ, ਤੇ ਉਹਦੇ ਨਾਲ ਹੁਣ ਇਹ ਜਿਵੇਂ ਇਹਦੇ ਨਾਲ ਸਹੀ ਚੱਲਦਾ।
ਹਾਂਜੀ ਹਾਂ, ਉਹ ਵੀ ਬਹੁਤ ਇਹਦਾ ਬੈਨੀਫਿਟ ਆ। ਜੇ ਤੁਸੀਂ ਬਿਜਾਈ ਕਰਨੀ ਆ, ਬਿਲਕੁਲ ਤੁਸੀਂ ਉਹ ਉੱਥੇ ਜਿਸ ਤਰ੍ਹਾਂ ਤੁਹਾਡਾ ਦਸ ਸੈਂਟੀਮੀਟਰ ਹੈ ਜਾਂ ਸਤਾਰਾਂ ਸੈਂਟੀਮੀਟਰ ਤੇ ਤੁਹਾਡਾ ਫਲ ਆ, ਉੱਥੇ ਹੀ ਦੁਬਾਰੇ ਇਹਨੇ ਆਉਣਾ, ਤੁਹਾਨੂੰ ਇਹਨੂੰ ਛੇੜਨ ਦੀ ਲੋੜ ਨਹੀਂ ਹੈਗੀ।
ਹਾਂਜੀ ਹਾਂਜੀ ਹਾਂ, ਛੇੜਨ ਦੀ ਲੋੜ ਨਹੀਂ।
ਬਿਲਕੁਲ ਲਾਈਨਾਂ ਦੇਖੋ, ਇਹ ਦਿਖਾ ਦਿਓ ਤਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ, ਇਹ ਬਿਲਕੁਲ ਲਾਈਨਾਂ ਸਿੱਧੀਆਂ ਨੇ।
ਠੀਕ,
ਦੇਖੋ ਜੀ, ਬਿਲਕੁਲ ਸਟ੍ਰੇਟ ਜਾ ਰਹੀਆਂ ਨੇ।
ਹਾਂਜੀ ਹਾਂ,
ਇੰਨਾ ਕੋਈ ਐਕਸਪਰਟ ਡਰਾਈਵਰ ਨਹੀਂ ਸਿੱਧੀਆਂ ਲਾਈਨਾਂ ਨੂੰ ਲੈ ਕੇ ਜਾ ਸਕਦਾ ਜੀ।
ਨਹੀਂ ਲਿਜਾ ਸਕਦੀ ਜਮਾਂ।
ਹਾਂਜੀ
ਤੇ ਬਾਕੀ ਸਰ ਸਾਨੂੰ ਚਲਾ ਕੇ ਥੋੜ੍ਹੀ ਇਹਦੀ ਡੈਮੋ।
ਹਾਂਜੀ, ਮੈਂ ਡੈਮੋ ਦੇਣਾ ਤੁਹਾਨੂੰ। ਇੱਧਰ ਕਰ ਲਓ ਪੈਰ, ਪੈਰ ਇੱਧਰ ਕਰ ਲਓ।
ਕੋਈ ਨਹੀਂ, ਕੋਈ
ਨਹੀਂ, ਪੈਰ ਇੱਧਰ ਕਰ ਲਓ ਤੁਸੀਂ ਅੰਦਰ। ਹਾਂ, ਐਂ ਕਰ ਲਓ। ਹਾਂ, ਆਪਾਂ ਕਲਟੀਵੇਟਰ ਥੱਲੇ ਛੱਡੇ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਆਟੋ ਤੇ ਕਰ ਦੇਣਾ ਜੀ।
ਹਾਂਜੀ ਹਾਂ, ਠੀਕ ਹੈ ਜੀ।
ਤੇ ਹੁਣ ਆਟੋ ਤੇ ਹੋ ਗਿਆ।
ਹਾਂਜੀ
ਐਕਸੀਲੇਟਰ ਸੈੱਟ ਕਰਤਾ ਜੀ, ਪੈਰ ਚੱਕ ਲਿਆ ਆਪਾਂ ਪੈਰ,
ਹਾਂਜੀ, ਠੀਕ ਹੈ। ਹੱਥ ਛੱਡ ਕੇ ਦਿਖਾ ਲਓ। ਠੀਕ ਹੈ, ਆਪਣੇ ਆਪ ਕੰਮ ਕਰਦਾ ਜੀ।
ਆਪਣੇ ਆਪ ਕੰਮ ਕਰ ਰਿਹਾ ਜੀ।
ਹਾਂਜੀ ਹਾਂ,
ਇਹ ਇੱਥੋਂ ਆਪਣੇ ਆਪ ਹੀ ਟਰਨ ਕਰੇਗਾ ਜੀ।
ਠੀਕ ਹੈ ਜੀ।
ਆਪਾਂ ਕੋਈ ਇਹਦਾ ਬ੍ਰੇਕ ਨਹੀਂ ਦੱਬ ਰਹੇ, ਕੋਈ ਕੁਛ ਨਹੀਂ ਕਰ ਰਹੇ ਜੀ।
ਹਾਂਜੀ ਹਾਂ, ਇਹ ਰਾਹਲ ਆਪਣੇ ਆਪ ਬਣਾ ਲੈਂਦਾ ਜੀ।
ਇਹ ਆਪਣੇ ਆਪ ਹੀ ਚੱਲ ਰਿਹਾ। ਰਹਾਲ ਇਹ ਆਪਣੇ ਆਪ ਜਿਹੜੇ ਰੋ ਬਣਾਏ ਨੇ, ਆ ਦੂਜੀ ਰੋਹ ਤੇ ਆ ਗਿਆ ਜੀ।
ਠੀਕ ਹੈ, ਠੀਕ ਹੈ ਜੀ,
ਉਸ ਤੋਂ ਬਾਅਦ ਇਹ ਅੰਦਰ ਆਊ, ਉਧਰੋਂ ਇਧਰਲੇ ਪਾਸੇ ਬਾਹਰ ਜਾਊ।
ਠੀਕ ਹੈ ਜੀ, ਓਕੇ ਜੀ।
ਹਾਂਜੀ,
ਤੇ ਇਹ ਬਾਹਰਲੀ ਵੱਟ ਨੂੰ ਤਾਂ ਨਹੀਂ ਕੋਈ ਟੱਚ ਵਗੈਰਾ ਕਰਦਾ ਜੀ?
ਨਹੀਂ ਕੋਈ ਟੱਚ ਨਹੀਂ ਕਰਦਾ। ਆਪਾਂ ਪਹਿਲਾਂ ਨੂੰ ਗੇੜਾ ਦਿਖਾ ਕੇ ਲਿਆਏ ਆ। ਆ ਦੇਖੋ, ਉਹ ਤੋਂ ਵੱਟ ਤੋਂ ਪਹਿਲਾਂ ਮੁੜੂ ਇਹ।
ਹਾਂਜੀ, ਠੀਕ ਹੈ ਜੀ।
ਇਹ ਵੱਟ ਤੋਂ ਪਹਿਲਾਂ ਉਹ ਮੈਂ ਉਤਰ ਕੇ ਵੀ ਦਿਖਾ ਦੇਣਾ ਤੁਹਾਨੂੰ। ਤੁਸੀਂ ਬੈਠੇ ਰਹੋ,
ਕੋਈ
ਹੱਥ ਨਾ ਲਾਇਓ।
ਕੋਈ
ਬਾਈ
ਆਹ ਦੇਖੋ, ਆਹ ਜਲਦੀ ਚੈੱਕ ਨਹੀਂ ਹੁੰਦੀ ਆਪਣੇ ਆਪ ਐਂ ਸੈੱਟ ਹੋ। ਜਿਵੇਂ ਤੁਸੀਂ ਦੇਖ ਰਹੇ ਹੋ ਵੀਡੀਓ 'ਚ। ਓਕੇ ਸਰ,
ਇਧਰ ਇੱਕ ਇਹਦਾ ਹੋਰ ਵੀ ਫਾਇਦਾ ਬਹੁਤ ਹੈ ਜੀ।
ਇੱਧਰ ਆ ਜਾਓ ਸਰ। ਹਾਂਜੀ,
ਜਿੰਨਾ ਖੇਤ ਨੇ ਮਤਲਬ ਵਾਹਿਆ, ਉਹਨਾਂ ਖੇਤ ਨੇ ਦੇਖੋ ਤੁਹਾਨੂੰ ਦੱਸਦਾ ਗ੍ਰੀਨ ਕਰਤਾ ਉਹਨਾਂ
ਹਾਂ ਸਹੀ ਸਰ। ਹਾਂਜੀ, ਦੱਸੀ ਆ ਦੇਖੋ ਨਾ, ਜਿਵੇਂ ਸਕਰੀਨ ਦੇ ਵਿੱਚ ਲਵੇ ਆ ਦਿਖਾ ਦੇ ਵੀ ਏਦਾਂ ਖੇਤ ਦੇ ਇਹਦੇ ਵਿੱਚ ਨਕਸ਼ਾ ਬਣ ਜਾਂਦਾ।
ਇਦਾਂ।
ਹਾਂ, ਜਿਵੇਂ ਜਿਵੇਂ ਕਿ ਮਤਲਬ ਵਾਹੀ ਹੋਈ ਜਾਣੀ, ਉਹਦੀ ਗ੍ਰੀਨ ਹੋ ਜਾਣਾ।
ਹਾਂਜੀ ਹਾਂਜੀ, ਉਹ ਗ੍ਰੀਨ ਹੋ ਜਾਂਦਾ ਉਸ ਤਰ੍ਹਾਂ ਜੀ।
ਠੀਕ ਹੈ ਜੀ ਸਰ,
ਆਹ ਦੇਖੋ, ਇੱਥੇ ਆਪਾਂ ਰੋਕਿਆ, ਜੇ ਰੋਕ ਵੀ ਲਿਆ ਫਿਰ ਤੁਸੀਂ ਜੇ ਦੁਬਾਰਾ ਤੋਰਨਾ ਚਾਹੁੰਦੇ ਹੋ, ਇਹਨੂੰ ਚਲਾਓਗੇ ਤੁਸੀਂ ਤੇ ਫਿਰ ਇੱਥੋਂ ਹੀ ਇਹਨੇ ਔਨ ਹੋ ਜਾਣਾ ਜੀ।
ਠੀਕ ਹੈ ਸਰ, ਠੀਕ ਹੈ ਸਰ, ਇੱਥੋਂ ਹੀ ਚੱਲ ਪੈਣਾ।
ਉਹਨੂੰ ਇੱਕ ਵਾਰ ਤੁਹਾਨੂੰ ਆਪ ਉਹ ਆਟੋ ਕਰਨਾ ਪੈਣਾ, ਮੈਂ ਦੱਸ ਦੇਣਾ ਤੁਹਾਨੂੰ।
ਠੀਕ ਹੈ ਜੀ। ਅੱਛਾ, ਇੱਕ ਵਾਰ ਨੂੰ ਜਿਹੜਾ ਰੋਕ ਕੇ ਦੁਬਾਰੇ ਚਲਾਉਣਾ ਜੀ, ਫਿਰ ਦੁਬਾਰੇ ਆਟੋ ਕਰਨਾ ਪੈਣਾ।
ਫਿਰ ਹਾਂ, ਫਿਰ ਆਪਾਂ ਹੱਥ ਲਾਤਾ ਸੀ ਨਾ ਇਹਨੂੰ, ਉਹ ਮੈਨੂਅਲ ਹੋ ਗਿਆ ਸੀਗਾ।
ਹਾਂਜੀ ਹਾਂ, ਠੀਕ ਹੈ ਜੀ,
ਹਾਂਜੀ, ਤਾਂ ਦੇਖੋ ਫਿਰ ਇਹ ਉਹਨੇ ਚੱਲ ਰਿਹਾ, ਮਤਲਬ ਆਪਾਂ ਇਹਨੂੰ ਕੁਝ ਨਹੀਂ ਕੀਤਾ ਹੋਰ ਜੀ।
ਠੀਕ ਹੈ ਸਰ, ਠੀਕ ਹੈ,
ਜੇ ਆਪਾਂ ਕੋਈ ਡਿੱਕਾ ਆ ਗਿਆ ਮੂਹਰੇ ਤਾਂ ਤੁਸੀਂ ਰੋਕ ਕੇ ਇਹਨੂੰ ਦੁਬਾਰੇ ਉੱਥੇ ਦੁਬਾਰੇ ਔਨ ਕਰ ਸਕਦੇ।
ਠੀਕ ਹੈ ਜੀ। ਜਦ ਇਹਨੂੰ ਆਪਾਂ ਦੁਬਾਰੇ ਰੋਕ ਕੇ ਦੁਬਾਰੇ ਚਲਾਉਣੇ ਆਂਗੇ, ਦੁਬਾਰੇ ਇਹਨੂੰ ਆਟੋ ਕਰਨਾ ਪੈਂਦਾ।
ਹਾਂ, ਆਟੋ ਕਰਨਾ ਪੈਣਾ। ਆਹ ਦੇਖੋ, ਜਿੱਧਰ ਜਾ ਰਿਹਾ ਉਹ ਨਾਲ ਦੀ ਨਾਲ ਵਹਾਈ ਕਰ ਰਿਹਾ ਬਿਲਕੁਲ।
ਹਾਂਜੀ ਹਾਂ, ਠੀਕ ਹੈ ਸਰ। ਜਿਹੜੀ ਆ ਥੋੜੀ ਜਿਹੀ ਸਪੇਸ ਦਿਖਾਉਂਦਾ, ਇਹਦਾ ਕੋਈ ਕੀ ਚੱਕਰ ਹੈ ਜੀ? ਇਹ ਜਿਹੜਾ ਨਕਸ਼ੇ ਦੇ ਵਿੱਚ ਥੋੜੀ ਸਪੇਸ ਦਿਖਾਉਂਦਾ ਕਿ ਇਹਦਾ ਕੋਈ?
ਹਾਂਜੀ, ਇਹ ਹੈਗਾ ਏਰੀਆ ਝੋਨੇ ਵਾਲਾ ਜੀ।
ਠੀਕ ਹੈ ਜੀ,
ਕਈ ਵਾਰ ਕੋਈ ਨਾ ਕੋਈ ਕਿਤੇ ਜੜ ਆ ਗਈ ਤੇ ਕਿਤੇ ਮਾੜੀ ਮੋਟੀ, ਉਹ ਮਾੜਾ ਮੋਟਾ ਫਿਰ ਹਿੱਲ ਜਾਂਦਾ ਜੀ।
ਠੀਕ ਹੈ ਜੀ, ਠੀਕ ਹੈ ਜੀ,
ਹਾਂ, ਨਹੀਂ ਵੈਸੇ ਬਿਲਕੁਲ ਇਹ ਪ੍ਰੋਪਰ ਸਿੱਧਾ ਚੱਲਦਾ ਜੀ।
ਠੀਕ ਹੈ ਸਰ। ਆ ਫੋਨ ਮਾੜਾ ਜਿਹਾ ਬੰਦ ਕਰ ਦਿਓ ਮਾਈਕ ਤੇ। ਠੀਕ ਹੈ ਸਰ, ਕੋਈ ਨਾ। ਇੱਕ ਸਰ ਹੋਰ ਇਹਦੀ ਲਿਫਟ, ਮਤਲਬ ਇਹਦੇ ਨਾਲ ਤਾਂ ਨਹੀਂ ਕੋਈ ਅਟੈਚਮੈਂਟ ਹੈਗੀ ਆ?
ਲਿਫਟ ਨਾਲ ਇਹਦਾ ਕੋਈ ਟੱਚ ਨਹੀਂ ਗਾ ਜੀ। ਇੱਕ ਵਾਰ ਤੁਹਾਨੂੰ ਪ੍ਰੋਪਰ ਇਹਨੂੰ ਸੈੱਟ ਕਰਨਾ ਪੈਣਾ ਲਿਫਟ ਨੂੰ ਪਹਿਲੇ ਗੇੜੇ 'ਚ।
ਠੀਕ ਹੈ ਜੀ, ਠੀਕ ਹੈ ਜੀ।
ਪਹਿਲੇ ਗੇੜੇ ਲਿਫਟ ਸੈੱਟ ਕਰਤੀ, ਉਸ ਤੋਂ ਬਾਅਦ ਨਹੀਂ ਫਿਰ ਤੁਸੀਂ ਲਿਫਟ, ਇਹਦੇ ਨਾਲ ਕੋਈ ਕੰਟਰੋਲ ਨਹੀਂ ਗਾ ਜੀ।
ਤੇ ਇਹਦੇ ਨਾਲ ਸਿਸਟਮ ਨਾਲ ਇਹਦਾ ਕੋਈ ਕੰਟਰੋਲ ਨਹੀਂ ਹੈਗਾ ਜੀ ਲਿਫਟ ਦਾ।
ਹਾਂਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ, thank you.
ਠੀਕ ਹੈ ਸਰ, ਠੀਕ ਹੈ ਜੀ, ਧੰਨਵਾਦ ਸਰ ਤੁਹਾਡਾ, ਬਹੁਤ ਬਹੁਤ ਧੰਨਵਾਦ ਜੀ।